ਸਦੀ ਪੁਲਿਸ ਪਾਰਟੀ ਜਿਹਦੇ ਨਿਗਰਾਨੀ ਗੁਰਦੀਪ ਸਿੰਘ ਸਬ ਇੰਸਪੈਕਟਰ ਉਹ ਲਾਸ਼ਵਾ ਪੜੇ ਪਰਸਾਂ ਦੇ ਸੰਬੰਧ ਵਿੱਚ ਏਰੀਆ ਵਿੱਚ ਘੁੰਮ ਰਹੀ ਸੀ ਮੰਡੀ ਦੇ ਵਿੱਚੋਂ ਉਹਨਾਂ ਨੂੰ ਇੱਕ ਬੰਦਾ ਦਿਖਾਈ ਦਿੱਤਾ ਜਿਹਨੂੰ ਸ਼ੱਕ ਦੇ ਬਨਾਤੇ ਰੋਕਿਆ ਉਹਨੇ ਆਪਣਾ ਨਾਮ ਅਮਨ ਅਮਨਦਰਸ਼ ਜੋ ਕਿ ਅਰਗਵਿੰਦਪੁਰ ਦਾ ਰਹਿਣੇ ਵਾਲਾ ਜਦੋਂ ਉਹਦੀ ਬੈਗ ਦੀ ਤਲਾਸ਼ੀ ਕੀਤੀ ਤੇ ਉਹਦੇ ਬੈਗ ਦੇ ਵਿੱਚੋਂ 550 ਗ੍ਰਾਮ ਦੀ ਰੋਡ ਨਮਰਾਮ ਜੋ ਅਸੀਂ ਮੁਕੱਦਮਾ ਦਰਜ ਕਰਕੇ ਜਿਹੜੀ ਅਸੀਂ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ ਇਹ ਅਮਨ ਉਹ ਵੀ ਬਖਸ਼ਿਆ ਜਿਸ ਨੇ ਕੁਝ ਇੱਕ ਤਵੰਨਨ ਪਹਿਲਾਂ ਬਚਰਾਮਾ ਵਿੱਚ ਇੱਕ ਵਿਅਕਤੀ 'ਤੇ ਗੋਲੀਆਂ ਚਲਾ ਕੇ ਇਹਨੂੰ ਜ਼ਖਮੀ ਕਰ ਦਿੱਤਾ ਸੀ ਤੇ ਸਾਡੀ ਪੁਲਿਸ ਪਾਰਟੀ ਇਹਦੇ ਮਗਰ ਲੱਗੀ ਹੋਈ ਸੀ ਐਸਐਚਓ ਵਿਕਰਮ ਅਤੇ ਦੀ ਪਾਰਟੀ ਕਾਫੀ ਮਸਤੈਦ ਸੀ ਇਹਨੂੰ ਫੜਨ ਦੇ ਪਰੰਤੂ ਇਹ ਸਾਡੇ ਕੋਲ ਇਹ ਪਹਿਲਾਂ ਦੀ ਸਾਨੂੰ ਥੋੜੀ ਜਿਹੀ ਇਨਫਰਮੇਸ਼ਨ ਸੀ ਕਿ ਇਹ ਹਿੰਦੀ ਦਾ ਕੰਮ ਕਰਦਾ ਹੈ ਤੇ ਇਹ ਹੁਣ ਸਾਡੇ ਅੱਗੇ ਆ ਗਿਆ ਇਹਦਾ ਅਸੀਂ ਰਿਮਾਂਡ ਲਿਆ ਹੁਣ ਇਹਦੀ ਕੋਸ਼ਿਸ਼ ਕਰ ਰਿਹਾ ਕਿ ਇਹ ਜਿਹੜਾ ਥਿਰੋ ਨੇ ਕਿ ਕਿੱਥੋਂ ਲੈ ਕੇ ਆਇਆ ਅਤੇ ਅੱਗੇ ਨੇ ਕਿਤੇ ਸਪਲਾਈ ਕੀਤੀ ਕਰਨੀ ਅਤੇ ਖਨਾਰੀ ਅਸੀਂ ਜਿਹੜਾ 707 ਦੇ ਚੋਂ ਮੁਸੀਬਤ ਕਰਦੇ ਆ ਇਹਨੇ ਇੱਕ ਆਪਣੇ ਨਾਟਕਾ ਵਿੱਚ ਇੱਕ ਵਿਅਕਤੀ ਨੂੰ ਕੁਰੀਆਂ ਮਾਰਵਾ ਰਿਹਾ ਸੀ ਜੋ ਕਿ ਚੈੱਕ ਕਰ ਗਿਆ ਸੀ ਇਸ ਨਾਲ ਦੇ ਪਹਿਲੇ ਅਸੀਂ ਦੋ ਬੰਦੇ ਫੜਲੇ ਜਿਹਦੇ ਵਿੱਚ ਇੱਕ ਸੋਨੂ ਨਾਮ ਦਾ ਵਿਅਕਤੀ ਜੋ ਦਿੱਤੀ ਰੋਹਵਾ ਕਰ ਰਹਿਣਾ ਬਗ ਉਹ ਜੇਲ੍ਹ ਦੇ ਵਿੱਚ ਅੰਦਰ ਸੀ ਉਹਦੇ ਜਦੋਂ ਇਹ ਪਹਿਲਾਂ ਇੱਕ ਕਿਸੇ ਕੇਸ ਵਿੱਚ ਆਪਣਾ ਜਿਹੜਾ ਰਾਜਵੀਰ ਨਾਮ ਦਾ ਵਿਅਕਤੀ ਵਿੱਚ ਗ੍ਰਿਫਤਾਰ ਕੀਤਾ ਉਹ ਪਹਿਲਾਂ ਜਦੋਂ ਜਿੰਦ ਗਿਆ ਤਾਂ ਫਿਰ ਉਹ ਕੰਟੈਕਟ ਹੋ ਗਿਆ ਅਤੇ ਜਿਹੜਾ ਸੋਨੂ ਨੇ ਇਸ ਆਪਣਾ ਜਿਹੜਾ ਮਚਰਾਵਾ ਵਾਲਾ ਵਿਅਕਤੀ ਆ ਉਹਨੂੰ ਗੋਲੀਆਂ ਮਾਰਨ ਲਈ ਉਸਕਾ ਜੋ ਇਹਦੇ ਵਿੱਚ ਆਪਣਾ ਇਹ ਪਠਾਨ ਇੱਕ ਰਾਜਵੀਰ ਤੇ ਇੱਕ ਚੋਬਰ ਨਾਲ ਦੇ ਵਿਅਕਤੀ ਨੇ ਉਹਨੂੰ ਗੋਲੀਆਂ ਮਾਰ ਕੇ ਚੱਕੀ ਕੀਤਾ ਸੀ ਹੁਣ ਚੋਬਰ ਜਿਹੜਾ ਉਹ ਸੀ ਗ੍ਰਿਫਤਾਰ ਕਰਨਾ ਸਾਡੇ ਗ੍ਰਿਫਤਾਰ ਗ੍ਰਿਫਤਾਰ ਤੋਂ ਬਾਹਰ ਆ ਸੀ ਉਹਦੇ ਮਤਲਬ ਲੱਗੇ ਪਰ ਇਹਦੇ ਵਿੱਚ ਗੋਲੀਆਂ ਦਾ ਇਹ ਦੇ ਖਿਲਾਫ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ ਜੋ ਅੰਡਰ ਟ੍ਰਾਇਲ ਹੈ ਇਹ ਕਾਫੀ ਕ੍ਰਿਮੀਨਲ ਨੇਚਰ ਦਾ ਬੰਦਾ ਹੈ ਤੇ ਇਹ ਸਾਨੂੰ ਵੰਟਰ ਸੀ ਤੇ ਹੁਣ ਸਾਡੇ ਜਿਹੜੇ ਸਪੋਨਸਰ ਵਿਜਾ ਕਰਨ ਦੀ ਲੋੜ ਹੈ ਕੋਸ਼ਿਸ਼ਾ ਤੁਸੀਂ ਤੁਹਾਨੂੰ ਅੰਡਰ ਟ੍ਰਾਇਲ ਨੇ